ਡਿਪਰੈਸ਼ਨ ਯੂਥ ਵਿੱਚ ਬਹੁਤ ਹੈ। ਹੁਣ ਮੈਂ ਤੁਹਾਨੂੰ ਇੱਕ ਹੋਰ ਆਫੀਸ਼ੀਅਲ ਰਿਕਾਰਡ ਦੱਸਦਾ। NCRB ਦਾ ਰਿਕਾਰਡ ਹੈ ਕਿ ਲਗਭਗ 13,000 ਮੌਤਾਂ ਹੋਈਆਂ ਸੁਸਾਈਡ ਕਰਕੇ ਇੱਕ ਸਾਲ 'ਚ।
ਇਹ ਮੁੰਡਿਆਂ ਦੀ?
ਇਹ ਸੁਸਾਈਡ ਕਰਕੇ ਮੌਤਾਂ ਨੌਜਵਾਨਾਂ ਨੇ ਜਿਹੜੇ ਸੁਸਾਈਡਸ ਕੀਤੇ।
ਇਹ ਮੁੰਡੇ ਕੁੜੀ ਇਕੱਠੇ ਜਾਂ ਇਕੱਲੇ?
ਹਾਂ, ਇਕੱਠੇ ਇਕੱਠੇ, ਸਾਰਾ ਇਕੱਠਾ ਰਿਕਾਰਡ ਹੈ। ਮਤਲਬ ਦਿਸ ਸ਼ੋਜ਼ ਕਿ ਸਾਡੇ ਮੁਲਕ 'ਚ ਹਰ 40 ਮਿੰਟ ਦੇ ਬਾਅਦ ਇੱਕ ਬੱਚਾ ਸੁਸਾਈਡ ਕਰ ਰਿਹਾ। ਤੁਸੀਂ ਦੇਖੋ ਕਿ ਡਿਪਰੈਸ਼ਨ ਕਿੰਨਾ ਹਾਵੀ ਹੋ ਰਿਹਾ ਨੌਜਵਾਨਾਂ 'ਚ ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਖਤਮ ਕਰਨਾ ਸੌਖਾ ਲੱਗਦਾ। ਕਿਉਂਕਿ ਇਹਦੇ ਪਿੱਛੇ ਜੋ ਮੈਨੂੰ ਲੱਗਦਾ, ਮੈਂ ਜੋ ਆਬਜ਼ਰਵ ਕੀਤਾ ਜਾਂ ਮੈਨੂੰ ਲੱਗਦਾ ਕਿ ਇਹ ਹੱਲ ਹੋ ਸਕਦਾ, ਉਹ ਮੈਨੂੰ ਇਹ ਲੱਗਦਾ ਕਿ ਅਸੀਂ ਨਾ ਨੌਜਵਾਨਾਂ ਨੂੰ ਇਹ ਤਾਂ ਸਿਖਾਉਂਦੇ ਹਾਂ ਕਿ ਤੂੰ ਸਕਸੈਸ ਕਰਨੀ ਹੈ, ਸਕਸੈਸ ਕਰਨਾ ਹੈ, ਤੂੰ ਇਸ ਲੈਵਲ ਤੇ ਪਹੁੰਚਣਾ ਹੈ, ਇੰਨੇ ਪੈਸੇ ਕਮਾਉਣੇ ਆ। ਮੈਨੂੰ ਲੱਗਦਾ ਆਪਾਂ ਨੌਜਵਾਨਾਂ ਨੂੰ ਫੇਲੀਅਰ ਐਕਸੈਪਟ ਕਰਨਾ ਨਹੀਂ ਸਿਖਾ ਰਹੇ ਕਿ ਫੇਲੀਅਰ ਨੂੰ ਵੀ ਪੈਰਲਲ ਐਕਸੈਪਟ ਕਰੋ। ਬੱਚਿਆਂ ਨੂੰ ਸਿਖਾਓ, ਹਾਰ ਉਦੋਂ ਤੱਕ ਹਾਰ ਨਹੀਂ ਹੁੰਦੀ ਜਦੋਂ ਤੱਕ ਤੁਸੀਂ ਹਾਰ ਨਹੀਂ ਮੰਨਦੇ। ਇਹ ਬੱਚਿਆਂ ਨੂੰ ਸਿਖਾਓ, you should embrace your failure. ਤੁਸੀਂ ਆਪਣੇ ਫੇਲੀਅਰ ਤੋਂ ਲਰਨ ਕਰੋ। ਆਪਾਂ ਬੱਚਿਆਂ ਨੂੰ ਨਹੀਂ ਸਿਖਾ ਰਹੇ, ਆਪਾਂ ਬੱਚਿਆਂ ਨੂੰ ਸਿਰਫ ਇਹ ਸਿਖਾਉਂਦੇ ਆ ਕਿ ਤੂੰ ਤਰੱਕੀ ਕਰਨੀ, ਸਿਰਫ ਤਰੱਕੀ ਕਰਨੀ ਆ, ਜਿਹਦੇ ਕਰਕੇ ਬੱਚਾ ਪ੍ਰਿਪੇਅਰਡ ਹੀ ਨਹੀਂ ਹੋ ਪਾਉਂਦਾ ਕਿ ਜਦੋਂ ਫੇਲ ਹੁੰਦਾ ਉਹ ਟੈਕਲ ਹੀ ਨਹੀਂ ਕਰ ਪਾ ਰਿਹਾ ਉਸ ਚੀਜ਼।
ਨਹੀਂ, ਉਹ ਤਰੱਕੀਆਂ ਦੱਸਦੇ, ਪਰ ਉਹ ਵੀ ਕੰਪੈਰੀਜ਼ਨ ਵੀ ਦਿਖਾਉਂਦੇ ਨਾ ਵੀ ਦੇਖ ਤੇਰੀ ਮਾਸੀ ਦਾ ਮੁੰਡਾ ਕੈਨੇਡਾ ਚਲਾ ਗਿਆ, ਭੂਆ ਦਾ ਮੁੰਡਾ ਤੇਰਾ ਆਸਟ੍ਰੇਲੀਆ
ਮੈਂ ਉਹੀ ਕਹਿ ਰਿਹਾ, ਆਪਾਂ ਹਮੇਸ਼ਾ ਤਰੱਕੀ ਵਾਲੇ ਪਾਸੇ ਤੋਰ ਰਹੇ ਹਾਂ ਬੱਚੇ ਨੂੰ, ਉਹਦੇ ਪੈਰਲਲ ਫੇਲੀਅਰ ਐਕਸੈਪਟ ਕਰਨੀ ਵੀ ਸਿਖਾਓ, ਉਹਨੂੰ ਸਟਰੋਂਗ ਬਣਾਓ ਕਿ ਕੋਈ ਗੱਲ ਨਹੀਂ ਪੁੱਤਰਾ, ਤੂੰ ਹੋਏਗਾ ਕਾਮਯਾਬ, ਲੱਗਾ ਰਹਿ, ਹਾਰ ਤੋਂ ਡਰਨਾ ਨਹੀਂ, ਹਾਰ ਨੂੰ ਅਪਣਾ, ਹਾਰ ਤੋਂ ਸਿੱਖ, ਹਾਰ ਤੋਂ ਸਿੱਖ ਕੇ ਅੱਗੇ ਵੱਧ। ਇਹ ਚੀਜ਼ ਸਿਖਾਓ ਬੱਚਿਆਂ ਨੂੰ। ਆਪਾਂ ਬੱਚਿਆਂ ਨੂੰ ਖੁਸ਼ ਰਹਿਣਾ ਵੀ ਨਹੀਂ ਸਿਖਾ ਰਹੇ, ਬੱਚਿਆਂ ਨੂੰ ਸਕੂਨ 'ਚ ਰਹਿਣਾ ਨਹੀਂ ਸਿਖਾ ਰਹੇ, ਆਪਾਂ ਬੱਚਿਆਂ ਤੇ ਪ੍ਰੈਸ਼ਰ ਪਾ ਰਹੇ ਹਾਂ ਗੱਲ ਗੱਲ ਤੇ। ਮੈਂ ਬੜੇ ਦੇਖਦਾ, ਮੈਂ ਕਸੂਰ ਨਹੀਂ ਕੱਢਣਾ ਚਾਹੁੰਦਾ, ਪਰ ਮੈਂ ਬੜੇ ਆਲੇ ਦੁਆਲੇ ਆਪਣੇ ਲੋਕਾਂ ਨੂੰ ਇਦਾਂ ਦਾ ਦੇਖਦਾ, ਮੈਨੂੰ ਕਈ ਵਾਰੀ ਫੀਲ ਹੁੰਦਾ ਕਿ ਆਪਾਂ ਬੱਚਿਆਂ ਤੇ ਬਹੁਤ ਪ੍ਰੈਸ਼ਰ ਪਾ ਰਹੇ ਹਾਂ। ਜਦੋਂ ਉਹਨਾਂ ਨੂੰ ਆਪਾਂ ਕੰਪੀਟੀਸ਼ਨ ਵਰਲਡ 'ਚ ਲੈ ਕੇ ਆਉਂਦੇ ਹਾਂ, ਉਹਨਾਂ ਤੇ ਮੈਂਟਲੀ ਆਪਾਂ ਬਹੁਤ ਇੱਕ ਪ੍ਰੈਸ਼ਰ ਬਿਲਡ ਅਪ ਕਰ ਰਹੇ ਹਾਂ, ਜਿਹਦੇ ਕਰਕੇ ਬੱਚੇ ਕੱਲ੍ਹ ਨੂੰ ਸਹਾਰ ਨਹੀਂ ਪਾ ਰਹੇ, ਉਸ ਪ੍ਰੈਸ਼ਰ ਨੂੰ ਨਹੀਂ ਸਹਾਰ ਪਾ ਰਹੇ। ਆਪਾਂ ਪ੍ਰੈਸ਼ਰ ਨਾ ਬਿਲਡ ਕਰੀਏ। We should see the talent of the youth ਕਿ ਉਹਦਾ ਕੀ ਟੈਲੈਂਟ ਹੈ, ਕਿਹੜੀ ਲਾਈਨ 'ਚੋਂ ਕਾਮਯਾਬ ਹੋ ਸਕਦਾ, ਆਪਾਂ ਸਪੋਰਟ ਕਰੀਏ ਉਹਨੂੰ, ਕਰੀਏ ਤੂੰ ਖੁਸ਼ ਹੋ ਕੇ ਕਰਨਾ ਜੋ ਕਰਨਾ। You should enjoy every moment, you should remain optimistic.
ਤਾਂ ਹੀ ਤੂੰ ਕਾਮਯਾਬ ਹੋਏਗਾ। ਆਪਾਂ ਮਤਲਬ ਨਾਲ ਨਾਲ ਖੁਸ਼ ਰਹਿਣਾ ਵੀ ਸਿਖਾਈਏ।
ਭਾਜੀ, ਤੁਹਾਨੂੰ ਲੱਗਦਾ ਵੀ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀਗੇ ਵੀ ਉਹ ਮੈਂਟਲੀ ਜ਼ਿਆਦਾ ਸਟਰੋਂਗ ਸੀਗੇ, ਉਹਨਾਂ ਦੇ ਵਿੱਚ ਡਿਪਰੈਸ਼ਨ ਨਾਂ ਦੀ ਚੀਜ਼ ਨਹੀਂ ਹੁੰਦੀ ਸੀ? ਜਿਵੇਂ ਮੈਂ ਆਪਣੀ ਗੱਲ ਕਰਦਾ, ਡਿਪਰੈਸ਼ਨ ਮੈਨੂੰ ਵੀ ਸੀ। ਮੇਰੇ ਫਾਦਰ ਸਾਹਿਬ ਮੈਨੂੰ ਇੱਕ ਚੀਜ਼ ਬੋਲਦੇ ਹੁੰਦੇ ਸੀਗੇ ਕਿ ਇਹ ਵੀ ਤੂੰ ਰੱਬ ਦਾ ਮਾਰਿਆ ਨਹੀਂ ਹੋਇਆ ਹੈਗਾ, ਰੱਬ ਦਾ ਮਾਰਿਆ ਕੋਈ ਨਹੀਂ ਹੁੰਦਾ, ਵੀ ਕੁਛ ਨਾ ਕੁਛ ਬਣ ਜੂ, ਵੀ ਤੂੰ ਕੁਛ ਨਾ ਕੁਛ ਬਣ ਜਾਏਗਾ। ਵੀ ਇਹ ਚੀਜ਼ ਹੈਗੀ ਆ ਵੀ ਹਾਂ, ਪੁਰਾਣੇ ਬਜ਼ੁਰਗਾਂ 'ਚ ਕੁਛ ਸੀ ਜਿਹੜੀ ਅੱਜ ਕੱਲ੍ਹ ਯੂਥ ਦੇ ਵਿੱਚ ਨਹੀਂ ਦਿਖਦਾ।
ਮੈਨੂੰ ਲੱਗਦਾ ਗੁਰਦੀਪ ਜੀ, ਤੁਸੀਂ ਬਿਲਕੁਲ ਸਹੀ ਗੱਲ ਫੜੀ ਹੈ। ਜਿਹੜੀ ਇੱਕ ਹੌਸਲਾ ਅਫਜ਼ਾਈ ਜਿਹੜਾ ਆਪਾਂ ਨੂੰ ਘਰੋਂ ਮਿਲਦਾ ਹੈ ਨਾ, ਤਾਂ ਆਪਾਂ ਨੂੰ ਬਹੁਤ ਤਕੜਾ ਕਰਦਾ।
ਹੂੰ
ਹੁਣ ਮੈਂ ਆਪਣੀ ਗੱਲ ਕਰਦਾ, my father is a retired principal ਤੇ ਉਹ ਟੀਚਿੰਗ ਲਾਈਨ 'ਚ ਰਹੇ ਆ ਸਾਰੀ ਉਮਰ।
ਹੂੰ
ਉਹਨਾਂ ਨੇ ਮਤਲਬ 32-33 ਸਾਲ ਦੀ ਉਹਨਾਂ ਦੀ ਸਰਵਿਸ ਹੈ ਤੇ ਉਹ ਯੂਥ ਵਿੱਚ ਰਹੇ ਆ, ਤੇ ਉਹ ਯੂਥ ਦੇ ਥਾਟਸ ਨੂੰ ਸਮਝਦੇ ਸੀ।
ਹੂੰ
ਉਹ ਮੈਨੂੰ ਨਾ ਇੱਕ ਚੀਜ਼ ਹਮੇਸ਼ਾ ਸਿਖਾਉਂਦੇ ਸੀ ਕਿ ਪੁੱਤਰਾ, ਜਿਹੜਾ ਵੀ ਕੰਮ ਕਰਨਾ ਨਾ, ਦਿਲ ਤੋਂ ਕਰੀ। ਜਿਹੜਾ ਵੀ ਕੰਮ ਕਰਨਾ, ਕੰਮ ਕੋਈ ਛੋਟਾ ਵੱਡਾ ਨਹੀਂ, ਪਰ ਜਿਹੜਾ ਵੀ ਕੰਮ ਕਰਨਾ ਤੂੰ ਦਿਲ ਤੋਂ ਕਰ, ਜਿਹਦੇ 'ਚ ਤੇਰਾ ਇੰਟਰਸਟ ਹੈ, ਜਿਹਦੇ 'ਚ ਤੇਰਾ ਦਿਲ ਲੱਗਦਾ, ਜਿਹਦੇ 'ਚ ਤੈਨੂੰ ਖੁਸ਼ੀ ਮਿਲਦੀ ਹੈ। ਤੇ ਦੂਜੀ ਉਹਨਾਂ ਨੇ ਮੈਨੂੰ ਚੀਜ਼ ਸਿਖਾਈ ਸੀ, ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ। ਮਤਲਬ ਆਪਣੀ ਤੂੰ ਪਰਸਨੈਲਿਟੀ ਐਦਾਂ ਦੀ ਬਿਲਡ ਅਪ ਕਰਨੀ ਹੈ ਕਿ ਤੇਰੇ ਕਰਕੇ ਕਿਸੇ ਨੂੰ ਤਕਲੀਫ ਨਾ ਮਿਲੇ। ਮੈਂ ਕੋਸ਼ਿਸ਼ ਕਰਦਾ ਕਿ ਉਹਨਾਂ ਦੇ ਸਿਖਾਏ ਹੋਏ ਰਾਹਾਂ ਤੇ ਤੁਰਾਂ, ਕੋਸ਼ਿਸ਼ ਕਰ ਰਿਹਾ ਤੇ ਉਮੀਦ ਕਰਦਾ ਕਿ ਜੋ ਵੀ ਉਹਨਾਂ ਦੀ ਸਿੱਖਿਆ, ਉਸ ਚੀਜ਼ ਨੂੰ ਕੈਰੀ ਫਾਰਵਰਡ ਕਰੀਏ ਤੇ ਲੋਕਾਂ ਦੀ ਭਲਾਈ ਲਈ ਅਸੀਂ ਕੰਮ ਕਰਦੇ ਰਹੀਏ। ਇਹੀ ਮੇਰੀ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ।
ਅੱਛਾ, ਤੁਸੀਂ ਵੀ ਸਟਰਗਲ ਕੀਤਾ ਵਾ, ਤੁਸੀਂ ਪੋਲਿਟਿਕਸ ਦੇ ਵਿੱਚ ਵੀ ਸਟਰਗਲ ਕਰਦੇ ਰਹੇ ਹੋ, ਜਦੋਂ ਪੋਲਿਟਿਕਸ ਕੀਤੀ ਆ, ਹੁਣ ਵੀ ਪੋਲਿਟਿਕਸ ਵਿੱਚ ਰਹਿੰਦੇ ਹੋ ਤੁਸੀਂ, ਹਨਾ, ਸਾਰੀ ਖਬਰਸਾਰ ਰੱਖਦੇ ਹੋ।
ਹੂੰ ਹੂੰ ਹਾਂ,
ਤੁਹਾਡਾ ਨਹੀਂ ਕਦੇ ਐਦਾਂ ਮਨ ਬਣਿਆ, ਡਿਪਰੈਸਡ ਹੋਏ, ਸੁਸਾਈਡਲ ਕਈ ਵਾਰ ਬਣ ਜਾਂਦਾ ਬੰਦਾ ਵੀ ਯਾਰ ਇੰਨਾ ਕੁਛ ਕਰ ਲਿਆ, ਬਣ ਕੁਛ ਨਹੀਂ ਰਿਹਾ।
ਦੇਖੋ ਗੁਰਦੀਪ ਜੀ, ਇਹਦੇ ਚ ਨਾ ਬਾਬਾ ਜੀ ਦੀ ਬਹੁਤ ਕਿਰਪਾ ਰਹੀ ਹੈ, ਰੱਬ ਦੀ ਬਹੁਤ ਕਿਰਪਾ ਰਹੀ ਹੈ।
ਹੂੰ
ਮੈਨੂੰ ਕਦੇ ਨਹੀਂ ਐਵੇਂ ਮਹਿਸੂਸ ਹੋਇਆ ਕਿ ਮਤਲਬ ਜਾਂ ਮੈਂ ਲੈਟ ਡਾਊਨ ਕੀਤਾ ਆਪਣੇ ਆਪ ਨੂੰ ਜਾਂ ਮੈਂ ਡਿਪਰੈਸ ਹੋਇਆ, ਕਦੇ ਨਹੀਂ ਹੋਇਆ।
ਹੂੰ
ਮੈਨੂੰ ਹਮੇਸ਼ਾ ਮੇਰਾ ਥਾਟ ਇਹੀ ਰਿਹਾ ਕਿ ਰੱਬ ਮੈਨੂੰ ਮੌਕਾ ਜ਼ਰੂਰ ਦਊਗਾ, ਹੈਲੇ ਮੇਰਾ ਇਮਤਿਹਾਨ ਲੈ ਰਿਹਾ, ਮੈਂ ਆਪਣੀ ਸੋਚ ਨੂੰ ਹੋਰ ਅੱਗੇ ਵਧਾਵਾਂ, ਹੋਰ ਲੋਕਾਂ 'ਚ ਲੈ ਕੇ ਜਾਵਾਂ।
ਹੂੰ
ਜਦੋਂ ਰੱਬ ਨੇ ਮੌਕਾ ਦੇਣਾ ਤੇ ਵਧੀਆ ਹੀ ਤਰੀਕੇ ਨਾਲ ਮੌਕਾ ਦੇਣਾ।
ਹੂੰ
ਮੈਨੂੰ ਰੱਬ ਤੇ ਭਰੋਸਾ, ਮੈਨੂੰ ਲੋਕਾਂ ਤੇ ਘੱਟ ਭਰੋਸਾ ਹੁੰਦਾ, ਬਟ ਮੈਨੂੰ ਰੱਬ ਤੇ ਪੂਰਾ ਭਰੋਸਾ। ਜੇ ਤੁਸੀਂ ਸ਼ਿੱਦਤ ਨਾਲ ਸੱਚੇ ਦਿਲੋਂ ਕੋਈ ਵੀ ਕੰਮ ਕਰ ਰਹੇ ਹੋ ਨਾ, ਇੱਕ ਨਾ ਇੱਕ ਦਿਨ ਰੱਬ ਨੇ ਤੁਹਾਨੂੰ ਮੌਕਾ ਜ਼ਰੂਰ ਦੇਣਾ। ਤੇ ਜਦੋਂ ਰੱਬ ਨੇ ਮੌਕਾ ਦੇਤਾ, ਪੋਲੀਟੀਕਲੀ ਜੇ ਮੈਂ ਕਿਸੇ ਪੋਜੀਸ਼ਨ ਤੇ ਪਾਵਰ ਤੇ ਪਹੁੰਚ ਗਿਆ, ਫਿਰ ਲੋਕਾਂ ਨੂੰ ਦਿਖਾ ਵੀ ਦਵਾਂਗੇ ਕਿ ਲੀਡਰਸ਼ਿਪ ਹੁੰਦੀ ਕੀ ਆ, ਲੀਡਰਾਂ ਦਾ ਕੰਮ ਕੀ ਹੁੰਦਾ।
ਹੂੰ। ਤੁਸੀਂ ਤਾਂ ਨਹੀਂ ਕਦੇ ਉਹਨਾਂ ਵਾਂਗੂ, ਤੁਸੀਂ ਤਾਂ ਨਹੀਂ ਉਹਨਾਂ ਵਾਂਗੂ ਹੋ ਜਾਓਗੇ ਕਿਤੇ ਵੀ ਜਿਹੜੇ ਕਹਿੰਦੇ ਲਾਲ ਬੱਤੀ ਨਹੀਂ ਹੋਣੀ ਚਾਹੀਦੀ, ਪਰ ਬਾਅਦ ਚ ਲਾਲ ਬੱਤੀ ਲੱਗੀ ਹੋਵੇ?
ਦੇਖੋ ਗੁਰਦੀਪ ਜੀ, ਇਹ ਤਾਂ ਕੁਰਸੀ ਤੋਂ ਬੈਠਣ ਤੋਂ ਬਾਅਦ ਹੀ ਪਤਾ ਲੱਗੂਗਾ ਨਾ।
ਹੂੰ
ਮੈਂ ਜਿਹੜੀ ਗੱਲ ਕਹਿ ਰਿਹਾ, ਹੁਣ ਜਿੰਨੇ ਵੀ ਲੀਡਰਸ ਜਿਨ੍ਹਾਂ ਨੇ ਰਿਫਾਰਮ ਲੈ ਕੇ ਆਏ, ਉਹਨਾਂ ਦੇ ਪਿੱਛੇ ਉਹਨਾਂ ਦੀ ਸਟਰਗਲ ਸੀ ਤੇ ਉਹਨਾਂ ਦਾ ਮਾਈਂਡਸੈਟ ਸੀ, ਉਹਨਾਂ ਦਾ ਵਿਜ਼ਨ ਸੀ।
ਹੂੰ ਹੂੰ ਹੂੰ
ਤੇ ਮੈਂ ਇੱਕ ਵਿਜ਼ਨ ਲੈ ਕੇ ਆਉਂਗਾ। ਮੇਰੇ ਕੋਲ ਵਿਜ਼ਨ ਹੈ।
ਕੀ ਵਿਜ਼ਨ ਕੀ ਹੈ ਤੁਹਾਡਾ?
ਮੇਰੇ ਕੋਲ ਵਿਜ਼ਨ ਇਹ ਹੈ ਕਿ ਨੌਜਵਾਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਮੌਕਾ ਮਿਲਣਾ ਚਾਹੀਦਾ। ਵਿਜ਼ਨ ਇਹ ਹੈ ਕਿ ਜਿਹੜਾ ਸਾਡਾ ਸਰਕਾਰੀ ਢਾਂਚਾ ਹੈ ਨਾ, ਇਹਦੇ 'ਚ ਬੇਸਿਕ ਐਥਿਕਸ ਸਾਨੂੰ ਪਾਉਣ ਦੀ ਲੋੜ ਹੈ। ਹਰਾਸਮੈਂਟ ਖਤਮ ਕਰੋ ਪਹਿਲੇ ਤਾਂ। ਸਭ ਤੋਂ ਪਹਿਲਾਂ ਜੇ ਆਪਾਂ ਹਰਾਸਮੈਂਟ ਹੀ ਖਤਮ ਕਰ ਦਈਏ ਨਾ ਆਪਣੇ ਸਿਸਟਮ 'ਚ, 80% ਖੁਸ਼ੀ ਤਾਂ ਉਹਦੇ ਨਾਲ ਹੀ ਫੈਲ ਜਾਣੀ ਹੈ ਲੋਕਾਂ 'ਚ, ਜਿਹੜਾ ਸਾਨੂੰ ਸਿਸਟਮ ਨੇ ਹਰਾਸ ਕੀਤਾ ਹੈ। ਹੁਣ ਦੂਜਾ ਮੇਰਾ ਵਿਜ਼ਨ ਹੈਗਾ, ਵੀ ਆਰ ਐਗਰੇਰੀਅਨ ਸਟੇਟ। ਆਪਾਂ ਐਗਰੋ ਬੇਸਡ ਸੂਬਾ, ਸਾਡਾ ਖੇਤੀ ਪ੍ਰਧਾਨ ਸੂਬਾ ਹੈ। 13,000 ਪਿੰਡ ਨੇ, ਮਤਲਬ ਸਾਡੀ ਤਾਂ ਮਤਲਬ ਇੰਨੀ ਉਪਜਾਊ ਧਰਤੀ, ਆਪਾਂ ਕੁਝ ਵੀ ਉਗਾ ਸਕਦੇ। ਤੇ ਸਾਡੇ ਲਈ ਮਾਰਕੀਟ ਕੀ ਹੈ? ਵਰਲਡ। ਅਸੀਂ ਕੁਝ ਵੀ ਉਗਾ ਕੇ, ਪ੍ਰੋਸੈਸ ਕਰਕੇ ਐਕਸਪੋਰਟ ਕਰ ਸਕਦੇ ਵਰਲਡ ਲੈਵਲ ਤੋਂ। ਵਰਲਡ ਮਾਰਕੀਟ ਹੈ। ਕਿੰਨਾ ਵੱਡਾ ਵਿਜ਼ਨ ਹੈ। ਜੇ 13,000 ਪਿੰਡ ਨੇ ਸਾਡੇ ਸੂਬੇ 'ਚ, ਆਪਾਂ ਜੇ 13,000 ਹੀ ਐਗਰੋ ਬੇਸਡ ਇੰਡਸਟਰੀ ਲਾ ਦਈਏ, ਜਿਹਦੇ 'ਚ ਆਪਾਂ ਪ੍ਰੋਸੈਸ ਕਰਕੇ ਫੂਡ ਆਈਟਮਸ ਨੂੰ ਬਾਹਰ ਐਕਸਪੋਰਟ ਕਰੀਏ, ਜਿਹੜੇ ਜਿਹੜੇ ਮੁਲਕ ਕੁਝ ਪੈਦਾ ਨਹੀਂ ਕਰ ਸਕਦੇ, ਜਿਨ੍ਹਾਂ ਕੋਲ ਖਾਣ ਪੀਣ ਦੀ ਕਮੀਆਂ ਨੇ, ਜੇ ਆਪਾਂ ਉੱਥੇ ਐਕਸਪੋਰਟ ਕਰੀਏ, ਇੱਕ ਤਾਂ ਰੋਜ਼ਗਾਰ ਵੱਧ ਗਿਆ, ਇਕਨੋਮੀ ਵੱਧ ਗਈ। ਜਦੋਂ 13,000 ਐਗਰੋ ਬੇਸਡ ਇੰਡਸਟਰੀ ਲੱਗ ਗਈ, ਨੌਜਵਾਨ ਜਿਹੜੇ ਉਸ ਪਿੰਡ ਦੇ ਜਿਹੜੇ ਛੋਟੇ ਲੈਂਡਲੈਸ ਲੇਬਰ ਹੈ ਜਾਂ ਇੱਕ ਇੱਕ ਦੋ ਦੋ ਕਿੱਲੇ ਦੇ ਮਾਲਕ ਹੈ, ਉਹਨਾਂ ਨੂੰ ਪਾਰਟ ਟਾਈਮ ਜੌਬ ਦੇਤੀ, ਨਾਲ ਉਹਨਾਂ ਨੂੰ ਪਾਰਟ ਟਾਈਮ ਜੌਬ ਮਿਲ ਗਈ, ਨਾਲ ਨਾਲ ਖੇਤੀ ਕਰੀ ਜਾ, ਨਾਲ ਨਾਲ ਪਾਰਟ ਟਾਈਮ ਜੌਬ ਕਰਨ, ਇੱਕ ਸਿਕਿਉਰ ਇਨਕਮ ਹੋ ਗਈ ਐਜ਼ EMPLOYEE, ਨਾਲ ਨਾਲ ਤੁਸੀਂ ਖੇਤੀ ਕਰੋ, ਕਿੰਨੀ ਵਧੀਆ ਇਕਨੋਮੀ ਹੋ ਜੂਗੀ। ਗੱਲ ਤਾਂ ਵਿਜ਼ਨ ਦੀ ਹੈ, ਗੱਲ ਤਾਂ ਇੰਪਲੀਮੈਂਟ ਦੀ ਹੈ। ਗੱਲ ਤਾਂ ਤੁਸੀਂ ਜਦੋਂ ਲੋਕਾਂ ਨੂੰ ਨਾਲ ਲੈ ਕੇ ਚੱਲੋਗੇ, ਜਦੋਂ ਤੁਸੀਂ ਲੋਕਾਂ ਦੇ ਅੱਗੇ ਇੱਕ ਰੋਡ ਮੈਪ ਰੱਖੋਗੇ, ਲੋਕਾਂ ਦੇ ਅੱਗੇ ਵਿਜ਼ਨ ਰੱਖੋਗੇ, ਚੰਗਾ ਸਿਸਟਮ ਦੋਗੇ, ਕਰਪਸ਼ਨ ਫ੍ਰੀ ਸਿਸਟਮ ਦੋਗੇ। ਕਰਪਸ਼ਨ ਫ੍ਰੀ ਸਿਸਟਮ ਉਦੋਂ ਕਾਮਯਾਬ ਹੁੰਦਾ ਜਦੋਂ ਆਪਾਂ